ਦੇਖੋ, ਮੇਰਾ ਕਹਿਣਾ ਇਹੀ ਆ ਬਈ ਇਹ ਰਿਪੋਰਟ ਨਾ ਸਾਰੀ ਬਦ ਮਿਲੀ ਭੁਗਤ ਨਾਲ ਬਦਲੀ ਗਈ ਆ ਇਹ, ਜਦ ਕਿ ਕੇਕ ਖਾਣ ਨਾਲ ਹੀ ਬੱਚੀ ਦੀ ਮੌਤ ਹੋਈ ਸੀ। ਇਹ ਹੁਣ ਇਹਨਾਂ ਨੇ ਬਿਸਰਾ ਰਿਪੋਰਟ ਬਣਵਾਈ ਗਈ ਆ। ਇਹ ਇਹਨਾਂ ਦੀ ਪੋਲੀਟੀਕਲ ਬੰਦੇ ਇਹਨਾਂ ਦੇ ਨਾਲ ਆ, ਉਹਨੂੰ ਬਚਾਉਣ ਲਈ ਪੂਰਾ, ਅਤੇ ਇਸ ਕਰਕੇ ਇਹਨਾਂ ਨੇ ਦੇਖਿਆ ਬਈ ਕੋਈ ਸਾਡੀ ਪੇਸ਼ ਨਹੀਂ ਚੱਲ ਰਹੀ। ਫਿਰ ਇਹਨਾਂ ਨੇ ਬੇਲ ਪਹਿਲਾਂ ਇੱਥੇ ਲਾਈ ਪਟਿਆਲੇ 'ਚ, ਉਸ ਤੋਂ ਬਾਅਦ ਇਹ ਹਾਈ ਕੋਰਟ ਲਾਈ। ਹਾਈ ਕੋਰਟ ਜੱਜ ਨੇ ਇਹਨਾਂ ਨੂੰ ਬੇਲ ਨਹੀਂ ਸੀ ਦਿੱਤੀ। ਉਹਨੇ ਛੇ ਤਰੀਕ ਨੂੰ ਇਹ ਕਹਿ ਦਿੱਤਾ ਸੀਗਾ ਬਈ ਤੁਸੀਂ ਵਿਸਰਾ ਰਿਪੋਰਟ ਦੇ ਡਿਪੈਂਡ ਰਹਿ, ਵਿਸਰਾ ਰਿਪੋਰਟ ਆਏਗੀ ਫਿਰ ਮੈਂ ਜੇ ਉਹਦੇ ਵਿੱਚ ਆਇਆ ਪੁਆਇਜ਼ਨ ਤਾਂ ਬੇਲ ਨਹੀਂ ਮਿਲੇਗੀ। ਇਹਨਾਂ ਨੇ ਫਿਰ ਖਰੜ ਜਾ ਕੇ ਅਪਰੋਚ ਕੀਤੀ ਫੁੱਲ ਕਰਕੇ, ਫਿਰ ਇਹਨਾਂ ਨੇ ਮਿਲੀ ਭੁਗਤ ਨਾਲ ਆਪਣੀ ਸੈਟਿੰਗ ਕਰਕੇ ਰਿਪੋਰਟ ਬਣਵਾ ਲਈ, ਬਣਾ ਕੇ ਨੈਗੇਟਿਵ ਬਣਵਾ ਕੇ ਬੇਲ ਲੈ ਗਿਆ। ਅਤੇ ਦੋ ਸਾਨੂੰ ਇਨਸਾਫ ਨਹੀਂ ਮਿਲਿਆ ਜੀ। ਦੋ ਮਹੀਨੇ ਤੋਂ ਬੰਦਾ ਪਟਿਆਲੇ ਸ਼ਹਿਰ 'ਚ ਘੁੰਮ ਰਿਹਾ ਅਤੇ ਪ੍ਰਸ਼ਾਸਨ ਨੇ ਇੱਕ ਵਾਰੀ ਵੀ ਇਹਨੂੰ ਫੜਨ ਦੀ ਕੋਸ਼ਿਸ਼ ਨਹੀਂ ਕੀਤੀ।
ਹੁਣ ਤੁਸੀਂ ਅਗਲਾ ਸਟੈਪ ਤੁਹਾਡਾ ਕੀ ਹੋਏਗਾ?
ਅਗਲਾ ਹੁਣ ਅਸੀਂ ਵਕੀਲ ਸਾਹਿਬ ਨਾਲ ਮਿਲ ਕੇ ਗੱਲ ਕਰਕੇ ਫਿਰ ਦੇਖਦੇ ਹਾਂ ਕੀ ਕਾਰਵਾਈ ਹੋਰ ਅੱਗੇ ਬਣਦੀ ਆ, ਕਰਾਂਗੇ। ਸਾਨੂੰ ਨਿਆਂ ਮਿਲਣਾ ਚਾਹੀਦਾ ਸਾਡੀ ਬੱਚੀ ਦਾ।
ਜਿਹੜੀ ਪਹਿਲਾਂ ਰਿਪੋਰਟ ਆਈ ਸੀ, ਉਸ 'ਚ ਆਸ ਲੱਗਦੀ ਸੀ ਜਿਹੜੀ ਪਟਿਆਲੇ ਤੋਂ ਵੀ ਆਉਣ ਚ ਕਿਹਾ ਗਿਆ ਨਾ ਵੀ ਕੁਆਇਜ਼ਨ ਹੈਗਾ, ਤੇ ਪਹਿਲੀ ਜਿਹੜੀ ਰਿਪੋਰਟ ਆਈ ਸੀ, ਵਿਸਤ੍ਰਿਤ ਰਿਪੋਰਟ 'ਚ ਹੈਗਾ ਵੀ ਹੈ ਨਹੀਂ।
ਹਾਂਜੀ, ਪਹਿਲਾਂ ਜਿਹੜੀ ਰਿਪੋਰਟ ਆਈ ਦਿੱਤੀ ਸੀ ਸਾਨੂੰ ਰਜਿੰਦਰਾ ਨੇ, ਉਹਦੇ ਵਿੱਚ ਸੀ ਵੀ ਬੱਚੀ ਦੇ ਲੀਵਰ 'ਤੇ ਕਿਡਨੀ 'ਤੇ ਇਫੈਕਟ ਕੀਤਾ ਕੇਕ ਨੇ। ਹੁਣ ਉਹ ਸਾਨੂੰ ਆਸ ਸੀਗੀ ਵੀ ਪੂਰਾ ਵੀ ਠੀਕ ਆਏਗੀ, ਜੋ ਵੀ ਆਏਗੀ ਸੱਚਾਈ ਆਏਗੀ ਸਾਹਮਣੇ, ਪਰ ਇਹਨਾਂ ਨੇ ਸੱਚਾਈ ਤਾਂ ਛੁਪਾਤੀ ਆ। ਸਾਨੂੰ ਢੰਗ ਦੀ ਰਿਪੋਰਟ ਮਿਲੀ ਨਹੀਂ ਹੈਗੀ। ਜੋ ਆਸ ਸੀਗੀ ਉਹ ਸਾਡੀ ਚਕਨਾਚੂਰ ਕਰ ਦਿੱਤੀ, ਤੋੜ ਦਿੱਤੀ। ਲੜਾਈ ਸਾਡੀ ਜਾਰੀ ਰਹੇਗੀ ਜੀ।
ਭਾਵੇਂ ਤੁਹਾਨੂੰ ਸੁਪਰੀਮ ਕੋਰਟ ਤੱਕ ਜਾਣਾ ਪਵੇ?
ਕਿਤੇ ਜਾਣਾ ਪਵੇ ਅਸੀਂ ਜਾਵਾਂਗੇ ਜੀ। ਅਸੀਂ ਨਿਆਂ ਚਾਹੁੰਦੇ ਹਾਂ ਜੀ। ਦੇਖੋ, ਮੇਰਾ ਕਹਿਣਾ ਇਹੀ ਆ ਬਈ ਇਹ ਰਿਪੋਰਟ ਨਾ ਸਾਰੀ ਬਦ ਮਿਲੀ ਭੁਗਤ ਨਾਲ ਬਦਲੀ ਗਈ ਆ ਇਹ, ਜਦ ਕਿ ਕੇਕ ਖਾਣ ਨਾਲ ਹੀ ਬੱਚੀ ਦੀ ਮੌਤ ਹੋਈ ਸੀ। ਇਹ ਹੁਣ ਇਹਨਾਂ ਨੇ ਬਿਸਰਾ ਰਿਪੋਰਟ ਬਣਵਾਈ ਗਈ ਆ। ਇਹ ਇਹਨਾਂ ਦੀ ਪੋਲੀਟੀਕਲ ਬੰਦੇ ਇਹਨਾਂ ਦੇ ਨਾਲ ਆ, ਉਹਨੂੰ ਬਚਾਉਣ ਲਈ ਪੂਰਾ, ਅਤੇ ਇਸ ਕਰਕੇ ਇਹਨਾਂ ਨੇ ਦੇਖਿਆ ਬਈ ਕੋਈ ਸਾਡੀ ਪੇਸ਼ ਨਹੀਂ ਚੱਲ ਰਹੀ। ਫਿਰ ਇਹਨਾਂ ਨੇ ਬੇਲ ਪਹਿਲਾਂ ਇੱਥੇ ਲਾਈ ਪਟਿਆਲੇ 'ਚ, ਉਸ ਤੋਂ ਬਾਅਦ ਇਹ ਹਾਈ ਕੋਰਟ ਲਾਈ। ਹਾਈ ਕੋਰਟ ਜੱਜ ਨੇ ਇਹਨਾਂ ਨੂੰ ਬੇਲ ਨਹੀਂ ਸੀ ਦਿੱਤੀ। ਉਹਨੇ ਛੇ ਤਰੀਕ ਨੂੰ ਇਹ ਕਹਿ ਦਿੱਤਾ ਸੀਗਾ ਬਈ ਤੁਸੀਂ ਵਿਸਰਾ ਰਿਪੋਰਟ ਦੇ ਡਿਪੈਂਡ ਰਹਿ, ਵਿਸਰਾ ਰਿਪੋਰਟ ਆਏਗੀ ਫਿਰ ਮੈਂ ਜੇ ਉਹਦੇ ਵਿੱਚ ਆਇਆ ਪੁਆਇਜ਼ਨ ਤਾਂ ਬੇਲ ਨਹੀਂ ਮਿਲੇਗੀ। ਇਹਨਾਂ ਨੇ ਫਿਰ ਖਰੜ ਜਾ ਕੇ ਅਪਰੋਚ ਕੀਤੀ ਫੁੱਲ ਕਰਕੇ, ਫਿਰ ਇਹਨਾਂ ਨੇ ਮਿਲੀ ਭੁਗਤ ਨਾਲ ਆਪਣੀ ਸੈਟਿੰਗ ਕਰਕੇ ਰਿਪੋਰਟ ਬਣਵਾ ਲਈ, ਬਣਾ ਕੇ ਨੈਗੇਟਿਵ ਬਣਵਾ ਕੇ ਬੇਲ ਲੈ ਗਿਆ। ਅਤੇ ਦੋ ਸਾਨੂੰ ਇਨਸਾਫ ਨਹੀਂ ਮਿਲਿਆ ਜੀ। ਦੋ ਮਹੀਨੇ ਤੋਂ ਬੰਦਾ ਪਟਿਆਲੇ ਸ਼ਹਿਰ 'ਚ ਘੁੰਮ ਰਿਹਾ ਅਤੇ ਪ੍ਰਸ਼ਾਸਨ ਨੇ ਇੱਕ ਵਾਰੀ ਵੀ ਇਹਨੂੰ ਫੜਨ ਦੀ ਕੋਸ਼ਿਸ਼ ਨਹੀਂ ਕੀਤੀ।
ਕੋਈ ਅਗਲਾ ਸਟੈਪ ਤੁਹਾਡਾ ਕੀ ਹੋਏਗਾ ਮਤਲਬ?
ਅਗਲਾ ਹੁਣ ਅਸੀਂ ਵਕੀਲ ਸਾਹਿਬ ਨਾਲ ਮਿਲ ਕੇ ਗੱਲ ਕਰਕੇ ਫਿਰ ਦੇਖਦੇ ਹਾਂ ਕੀ ਕਾਰਵਾਈ ਹੋਰ ਅੱਗੇ ਬਣਦੀ ਆ, ਕਰਾਂਗੇ। ਸਾਨੂੰ ਨਿਆਂ ਮਿਲਣਾ ਚਾਹੀਦਾ ਸਾਡੀ ਬੱਚੀ ਦਾ।
ਜਿਹੜੀ ਪਹਿਲਾਂ ਰਿਪੋਰਟ ਆਈ ਸੀ, ਉਸ 'ਚ ਆਸ ਲੱਗਦੀ ਸੀ ਜਿਹੜੀ ਪਟਿਆਲੇ ਤੋਂ ਵੀ ਆਉਣ ਚ ਕਿਹਾ ਗਿਆ ਨਾ ਵੀ ਕੁਆਇਜ਼ਿੰਗ ਹੈਗਾ, ਤੇ ਪਹਿਲੀ ਜਿਹੜੀ ਰਿਪੋਰਟ ਆਈ ਸੀ ਵਿਸਤ੍ਰਿਤ ਰਿਪੋਰਟ ਤਾਂ ਹੈਗਾ ਵੀ ਹੈ ਨਹੀਂ।
ਹਾਂਜੀ, ਪਹਿਲਾਂ ਜਿਹੜੀ ਰਿਪੋਰਟ ਆਈ ਦਿੱਤੀ ਸੀ ਸਾਨੂੰ ਰਜਿੰਦਰਾ ਨੇ, ਉਹਦੇ ਵਿੱਚ ਸੀ ਵੀ ਬੱਚੀ ਦੇ ਲੀਵਰ 'ਤੇ ਕਿਡਨੀ 'ਤੇ ਇਫੈਕਟ ਕੀਤਾ ਕੇਕ ਨੇ। ਹੁਣ ਉਹ ਸਾਨੂੰ ਆਸ ਸੀਗੀ ਵੀ ਪੂਰਾ ਵੀ ਠੀਕ ਆਏਗੀ, ਜੋ ਵੀ ਆਏਗੀ ਸੱਚਾਈ ਆਏਗੀ ਸਾਹਮਣੇ, ਪਰ ਇਹਨਾਂ ਨੇ ਸੱਚਾਈ ਤਾਂ ਛੁਪਾਤੀ ਆ। ਸਾਨੂੰ ਢੰਗ ਦੀ ਰਿਪੋਰਟ ਮਿਲੀ ਨਹੀਂ ਹੈਗੀ। ਜੋ ਆਸ ਸੀਗੀ ਉਹ ਸਾਡੀ ਚਕਨਾਚੂਰ ਕਰ ਦਿੱਤੀ, ਤੋੜ ਦਿੱਤੀ।
ਲੜਾਈ ਜਾਰੀ ਰਹੇਗੀ ਤੁਹਾਡੀ ਇਹ?
ਲੜਾਈ ਸਾਡੀ ਜਾਰੀ ਰਹੇਗੀ ਜੀ।
ਭਾਵੇਂ ਤੁਹਾਨੂੰ ਸੁਪਰੀਮ ਕੋਰਟ ਤੱਕ ਜਾਣਾ ਪਵੇ?
ਕਿਤੇ ਜਾਣਾ ਪਵੇ ਅਸੀਂ ਜਾਵਾਂਗੇ ਜੀ। ਅਸੀਂ ਨਿਆਂ ਚਾਹੁੰਦੇ ਹਾਂ ਜੀ।